Punjabi Tabsra ਨਾਲ ਜੁੜੇ ਸਾਰੇ ਹੀ ਸਤਿਕਾਰਯੋਗ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਨਾਲ ਮੈਨੂੰ ਪੂਰਨ ਉਮੀਦ ਆ ਕਿ ਤੁਸੀਂ ਜੁੜੇ ਰਹੋਗੇ, ਕਿਉਂਕਿ ਇਹ ਵੀਡੀਓ ਤੁਹਾਡੀ ਟੈਨਸ਼ਨ, ਤਣਾਅ ਤੇ ਭੱਜ ਨੱਠ ਘਟਾਉਣ ਦੇ ਵਿੱਚ ਕਾਫੀ ਮਦਦ ਕਰੇਗੀ। ਜੀ ਹਾਂ ਦੋਸਤੋ, ਸਾਡੇ ਆਸੇ-ਪਾਸੇ ਅਜਿਹੀਆਂ ਘਟਨਾਵਾਂ, ਅਜਿਹੀਆਂ ਗੱਲਾਂ ਬਾਤਾਂ ਵਾਪਰਦੀਆਂ ਨੇ, ਕਾਹਲ ਦੇ ਵਿੱਚ ਅਸੀਂ ਉਹਨਾਂ ਗੱਲਾਂ ਵੱਲ ਧਿਆਨ ਹੀ ਨਹੀਂ ਦਿੰਦੇ। ਆ ਬਿਲਕੁਲ ਸੱਚੀ ਕਹਾਣੀ ਆ ਦੋਸਤੋ ਕਿ ਮੈਂ ਟ੍ਰੇਨ ਦੇ ਵਿੱਚ ਸਫ਼ਰ ਕਰ ਰਿਹਾ, ਅਸਲ ਜਿਹੜਾ ਜਨਰਲ ਡੱਬਾ ਹੁੰਦਾ ਉਸ ਦੇ ਵਿੱਚ ਬੈਠੇ, ਸਾਰੀਆਂ ਲਗਭਗ ਸੀਟਾਂ ਭਰੀਆਂ ਹੋਈਆਂ ਨੇ ਤੇ ਇੱਕ ਕਸਬਾ ਨੁਮਾ ਸ਼ਹਿਰ ਦੇ ਵਿੱਚ ਜਾ ਕੇ ਟ੍ਰੇਨ ਰੁਕਦੀ ਆ ਤੇ ਉੱਥੇ ਇੱਕ ਵਿਅਕਤੀ ਬੱਤੀ ਤੇਤੀ ਸਾਲ ਦਾ ਮੁੰਡਾ, ਉਹ ਗੱਡੀ ਤੇ ਚੜ੍ਹਦਾ, ਉਹਦੇ ਨਾਲ ਤਿੰਨ ਬੱਚੇ ਛੋਟੇ ਛੋਟੇ, ਜਿਨ੍ਹਾਂ ਦੀ ਮੇਰੇ ਖਿਆਲ 'ਚ ਉਮਰ ਜਿਹੜੀ ਸੀਗੀ ਤਿੰਨ ਕੁ ਸਾਲ ਤੋਂ ਲੈ ਕੇ ਛੇ ਸੱਤ ਸਾਲ ਤੱਕ ਹੋਵੇਗੀ, ਉਹ ਵੀ ਨਾਲ ਚੜ੍ਹਦੇ ਨੇ। ਤੇ ਉਹਨਾਂ ਦੇ ਚੜ੍ਹਨ ਤੋਂ ਪਹਿਲਾਂ ਡੱਬਾ ਬੜਾ ਸ਼ਾਂਤ ਸੀ। ਜਦੋਂ ਉਹ ਬੱਚੇ ਆਏ ਤਾਂ ਉਹ ਬੱਚਿਆਂ ਨੇ ਆ ਕੇ ਹੋ ਹੱਲਾ, ਕੋਈ ਤਹਾਂ ਲਟਕਣ ਲੱਗ ਗਿਆ, ਕੋਈ ਕਿਸ ਤਰ੍ਹਾਂ, ਕੋਈ ਆਪਸ ਦੇ ਵਿੱਚ ਲੜਨ ਲੱਗ ਗਏ। ਤਾਂ ਉਹ ਸਾਰੀਆਂ ਸਵਾਰੀਆਂ ਦੇਖ ਰਹੀਆਂ ਸਨ ਕਿ ਯਾਰ ਕਿੱਡਾ ਗੈਰ ਜ਼ਿੰਮੇਵਾਰ ਬਾਪ ਆ, ਕਿੱਡਾ ਗੈਰ ਜ਼ਿੰਮੇਵਾਰ ਪਿਓ ਆ ਕਿ ਉਹਦੇ ਬੱਚਿਆਂ ਨੂੰ ਰੋਕ ਨਹੀਂ ਰਿਹਾ, ਸਾਰੀਆਂ ਸਵਾਰੀਆਂ ਪਰੇਸ਼ਾਨ ਹੋ ਰਹੀਆਂ ਨੇ। ਪਰ ਦੋਸਤੋ, ਉਹ ਵਿਅਕਤੀ ਬੜਾ ਗੁੰਮਸੁੰਮ ਜਿਹਾ ਹੋਇਆ ਬੈਠਾ ਸੀ ਤੇ ਬੱਚੇ ਉਵੇਂ ਹੀ ਚੌੜ ਦੇ ਵਿੱਚ ਇੱਕ ਦੂਜੇ ਨਾਲ ਲੜ ਰਹੇ ਨੇ, ਕੁਛ ਖਿੱਚ ਰਹੇ ਨੇ, ਕੁਛ ਪਾੜ ਰਹੇ ਨੇ। ਤਾਂ ਉਸ ਤੋਂ ਬਾਅਦ ਇੱਕ ਜੈਂਟਲਮੈਨ ਨੇ ਉਸ ਨੂੰ ਕਿਹਾ ਕਿ ਭਾਈ ਸਾਹਿਬ, ਤੁਹਾਡੇ ਜਵਾਕ ਨੇ, ਇਹਨਾਂ ਨੂੰ ਰੋਕ ਨਹੀਂ ਸਕਦੇ? ਗੱਡੀ ਦਾ ਸਾਰਾ ਮਾਹੌਲ ਖਰਾਬ ਕਰਤਾ, ਗੱਡੀ ਦੇ ਵਿੱਚ ਤੁਹਾਡੇ ਚੜ੍ਹਨ ਤੋਂ ਪਹਿਲਾਂ ਬੜੀ ਸ਼ਾਂਤੀ ਸੀ। ਤਾਂ ਦੋਸਤੋ, ਉਸ ਬੰਦੇ ਨੇ ਬੜੇ ਨਿੰਮੋ ਝੂਣੇ ਜਿਹੇ ਲਹਿਜੇ ਦੇ ਵਿੱਚ ਕਿਹਾ ਕਿ ਬਾਈ ਜੀ, ਮੇਰੇ ਅਸਲ ਦੇ ਵਿੱਚ ਨਾ ਜਿਹੜੇ ਵਾਈਫ ਸੀਗੇ, ਮੇਰੀ ਪਤਨੀ ਸੀ, ਉਹ ਨਾਨਕੀ ਗਈ ਹੋਈ ਸੀ ਜਵਾਕਾਂ ਦੇ, ਮੇਰੇ ਸਹੁਰੇ ਗਈ ਹੋਈ ਸੀ ਤੇ ਰਾਤ ਉਹ ਅਕਾਲ ਚਲਾਣਾ ਹੋ ਗਿਆ ਤੇ ਉਹਨਾਂ ਨੇ ਸਾਨੂੰ ਬੁਲਾਇਆ, ਮੈਂ ਤਿੰਨੇ ਬੱਚਿਆਂ ਨੂੰ ਲੈ ਕੇ ਉੱਥੇ ਜਾ ਰਿਹਾ। ਭਾਵ ਕੀ ਸੀ ਕਿ ਉਹਨਾਂ ਬੱਚਿਆਂ ਦੀ ਮਾਂ ਮੁੱਕ ਚੁੱਕੀ ਸੀ, ਪੂਰੀ ਹੋ ਚੁੱਕੀ ਸੀ, ਅਕਾਲ ਚਲਾਣਾ ਹੋ ਚੁੱਕਿਆ ਸੀ। ਤੇ ਉਸ ਤੋਂ ਬਾਅਦ ਦੋਸਤੋ, ਸਾਰੀਆਂ ਸਵਾਰੀਆਂ ਸਮੇਤ ਮੈਂ ਵੀ ਉਹ ਬੱਚਿਆਂ ਨੂੰ ਅਸੀਂ ਪੁਚਕਾਰਨ ਲੱਗ ਗਏ ਤੇ ਉਹਨਾਂ ਨੂੰ ਕੋਈ ਆਪਦਾ ਸਮਾਨ ਕੱਢ ਕੇ ਬਿਸਕਟ ਦੇਣ ਲੱਗ ਗਿਆ, ਕੋਈ ਕੁਛ, ਕੋਈ ਜੱਫੀ 'ਚ ਨਾਲ ਲਾਉਣ ਲੱਗ ਗਿਆ, ਕੋਈ ਬੱਚਿਆਂ ਨੂੰ ਖਿਡਾਉਣ ਲੱਗ ਗਿਆ, ਕੋਈ ਨਾਲ ਖੇਡਣ ਲੱਗ ਗਏ, ਕਿਉਂਕਿ ਸਾਰਾ ਜਿਹੜਾ ਧਿਆਨ ਸੀ ਉਹ ਗਿਆ ਵੀ ਇਹ ਬੱਚਿਆਂ ਦੀ ਜਿਹੜੀ ਮਾਤਾ ਜੀ ਆ ਉਹ ਨਹੀਂ ਰਹੀ, ਸਿਰ ਤੇ ਛਾਂ ਨਹੀਂ ਰਹੀ। ਆਪਾਂ ਦੇਖਦੇ ਹੁੰਦੇ ਹਾਂ ਮਾਂ ਦੇ ਨਾਲ ਛਾਂ ਹੁੰਦੀ ਹੈ, ਜਦੋਂ ਮਾਂ ਨਹੀਂ ਰਹਿੰਦੀ ਤੇ ਛਾਂ ਨਹੀਂ ਰਹਿੰਦੀ। ਤਾਂ ਉਹ ਬੱਚੇ ਸੀ ਛੋਟੇ, ਉਹ ਲੱਗੇ ਹੋਏ ਸੀ ਤੇ ਸਾਰੇ ਡੱਬੇ ਦੀ ਸਥਿਤੀ ਬਦਲ ਗਈ ਤੇ ਉਹਦੇ ਨਾਲ ਵੀ ਹਮਦਰਦੀ ਕਰਨ ਲੱਗ ਗਏ। ਸੋ ਸੇਮ ਦੋਸਤੋ, ਐਵੇਂ ਜ਼ਿੰਦਗੀ ਦੇ ਵਿੱਚ ਕਈ ਬਹੁਤ ਵਾਰੀ ਹੁੰਦਾ ਕਿ ਅਸੀਂ ਬੰਦੇ ਨੂੰ ਭੱਜ ਭੱਜ ਪਈ ਜਾਂਦੇ ਹਾਂ, ਉਹਨੂੰ ਵੱਢੂ ਖਾਈ ਕਰੀ ਕਰੀ ਜਾਂਦੇ ਹਾਂ, ਸਾਨੂੰ ਉਸ ਬੰਦੇ ਦੇ, ਉਸ ਵਿਅਕਤੀ ਦੇ ਹਾਲਾਤ ਹੀ ਨਹੀਂ ਪਤਾ ਹੁੰਦੇ ਕਿ ਉਹ ਕਿਹੜੀ ਸਥਿਤੀ ਦੇ ਵਿੱਚ ਗੁਜ਼ਰ ਰਿਹਾ, ਉਹ ਕਿਵੇਂ ਜਾ ਰਿਹਾ, ਉਹ ਚੁੱਪ ਕਿਉਂ ਆ, ਉਹ ਜ਼ਿਆਦਾ ਬੋਲਦਾ ਕਿਉਂ ਆ। ਕਿਉਂਕਿ ਦੋਸਤੋ, ਹਰ ਬੰਦੇ ਦੀ ਕਹਾਣੀ ਆ, ਹਰ ਬੰਦੇ ਦੀ ਸਟੋਰੀ ਆ, ਹਰ ਬੰਦਾ ਵੱਖੋ ਵੱਖਰੇ ਹਾਲਾਤਾਂ ਦੇ ਵਿੱਚ ਗੁਜ਼ਰਦਾ। ਸੋ ਇਹ ਇੱਕ ਛੋਟੀ ਜਿਹੀ ਕਹਾਣੀ ਮੈਨੂੰ ਲੱਗਿਆ ਬੜੇ ਚਿਰ ਬਾਅਦ ਯਾਦ ਆਈ ਵੀ ਆਪਾਂ Punjabi Tabsra ਦੇ ਜਿਹੜੇ ਸਾਡੇ ਸੂਝਵਾਨ ਦਰਸ਼ਕ ਨੇ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰੀਏ। ਤਾਂ ਤੁਸੀਂ ਵੀ ਇਸ ਤਰ੍ਹਾਂ ਦਾ ਜ਼ਰੂਰ ਆਪਾਂ ਖਿਆਲ ਰੱਖਿਆ ਕਰੀਏ ਵੀ ਆਪਾਂ ਜੇ ਮੂਹਰੋਂ ਅਗਲੇ ਨੇ ਵੱਟ ਲਿਆ ਘਸੁੰਨ ਤੇ ਅਸੀਂ ਦੋ ਵੱਟ ਲਈਏ, ਇਹ ਨਹੀਂ ਚਾਹੀਦਾ। ਪਹਿਲਾਂ ਉਹਦੀ ਜੜ ਤੱਕ, ਉਹਦੀ ਤਹਿ ਤੱਕ ਜਾਣਾ ਚਾਹੀਦਾ, ਉਸਨੂੰ ਪੁੱਛਣਾ ਚਾਹੀਦਾ ਕਿ ਰੌਲਾ ਕੀ ਆ। ਕਈ ਵਾਰੀ ਬੰਦੇ ਦੀ ਸਮੱਸਿਆ ਸਾਡੀ ਸਮੱਸਿਆ ਨਾਲੋਂ ਬਹੁਤ ਵੱਡੀ ਹੁੰਦੀ ਆ ਤੇ ਸਾਨੂੰ ਲੱਗਦਾ ਵੀ ਐਂ ਕਿਉਂ ਕਰ ਰਿਹਾ। ਸੋ ਮੈਨੂੰ ਲੱਗਦਾ ਛੋਟੀ ਜਿਹੀ ਕਹਾਣੀ ਆ, ਛੋਟੀ ਜਿਹੀ ਸਟੋਰੀ ਆ, ਛੋਟੀ ਜਿਹੀ ਪ੍ਰੇਰਕ ਪ੍ਰਸੰਗ ਆ, ਤੁਹਾਨੂੰ ਚੰਗਾ ਲੱਗਿਆ ਹੋਊਗਾ। ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਹੋਈਆਂ ਹੋਣਗੀਆਂ ਤੇ ਉਹ ਜ਼ਰੂਰ ਸ਼ੇਅਰ ਕਰਿਓ। ਤੁਹਾਡਾ ਸਾਰਿਆਂ ਦਾ ਪਿਆਰ ਸਤਿਕਾਰ ਦੇਣ ਲਈ ਦੋਸਤੋ ਬਹੁਤ ਬਹੁਤ ਮਿਹਰਬਾਨੀ, ਧੰਨਵਾਦ।